ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਗਲਾਕੜ ਲਾਡਾ ਪੁਆਧੀ ਵੀਰ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ। ਯੋ ਵੀ ਲੋਕ ਸਭਾ ਦੀਆਂ ਵੋਟਾਂ ਜਿਹੜੀਆਂ ਅੱਜ ਪੈ ਗਈਆਂ ਔਰ ਬੰਦੇ ਵੀਰ ਵੋਟਾਂ ਪਾਉਣ ਵਾਸਤਾ ਤੜਕੇ ਹੀ ਉਹ ਨਹਾ ਧੋ ਕਾ ਇਹ ਪੋਲਿੰਗ ਸਟੇਸ਼ਨਾਂ ਕੇ ਉੱਪਰ ਪਹੁੰਚ ਗਏ। ਇਹਨਾਂ ਨੂੰ ਪਤਾ ਦਾ ਵੀਰ ਗਰਮੀ ਪੈਣੀ ਜ਼ਿਆਦਾ ਅੱਜ, ਇਸ ਕਰਕੇ ਵੀਰ ਜਿਤਨਾ ਬਚ ਹੋਵੇ ਬਚੋ। ਔਰ ਯੋ ਕਹਿ ਲਓ ਵੀਰ ਲੋਕ ਸਭਾ ਕੀ ਵੋਟਾਂ ਕੀ ਜਿਹੜੀ ਲਾਈਵ ਜਿੱਥਾ ਕਵਰਿੰਗ ਸਾਰੇ ਪਾਸੇ ਚਲੀ, ਉੱਥੇ ਹੀ ਵੀਰ ਲੋਕ ਸਭਾ ਕੀ ਵੋਟਾਂ ਕੀ ਜੇ ਗੱਲ ਕਰਾਂ ਵੀਰ, ਸੱਤਵੇਂ ਗੇੜ ਦੀਆਂ ਵੋਟਾਂ ਪਈਆਂ। ਇੱਥੇ ਪਹਿਲਾਂ 6 ਮਤਲਬ ਗੇੜ ਮਾ ਵੋਟਾਂ ਪੈ ਲਈਆਂ, ਲਾਸਟ ਪੰਜਾਬ ਰੱਖਿਆ ਤਾਂ ਇਹਨਾਂ ਨੇ। ਔਰ ਵੀਰ ਪੰਜਾਬ ਮਾ 13 ਲੋਕ ਸਭਾ ਸੀਟਾਂ ਔਰ ਚੰਡੀਗੜ੍ਹ ਮਾ ਕੱਲੀ ਸੀਟ ਜਿਸਕੀ ਵੋਟਿੰਗ ਹੋਈ। ਔਰ ਚੋਣ ਅਧਿਕਾਰੀ ਕਹਿ ਰਹੇ ਵੀ 13 ਲੋਕ ਸਭਾ ਸੀਟਾਂ ਵਾਸਤਾ ਕੁੱਲ 24,451 ਪੋਲਿੰਗ ਸਟੇਸ਼ਨ ਬਣਾਏਗਾ। 6 ਵਜੇ ਤੱਕ ਖੁੱਲੇ ਰਹੇ, ਕਹਾ ਵੀ 6 ਵਜੇ ਤੱਕ ਬੈਠेंगे, ਉਂਗਲੀਆਂ ਬਸ ਸਿਆਹੀ ਲਾਈ ਜਾਏਂਗੇ ਥਾਰੇ। ਔਰ ਪਿਛਲੀ ਵਾਰ ਜਦ ਵਿਧਾਨ ਸਭਾ ਕੀ ਵੋਟਾਂ ਪਈਆਂ, ਮਾਰੇ ਪਿੰਡ ਵਾਲਾ ਭੋਲਾ ਸ਼ਰਾਬੀ ਉੱਥਾ ਜਿਹੜਾ ਬੰਦਾ ਉਂਗਲੀ ਬਸ ਸਿਆਹੀ ਲਾ ਰਿਹਾ ਤਾਂ ਉਸਨੂੰ ਜਾ ਕੇ ਕਹਿ ਰਿਹਾ, ਕਹਾ ਵੀ ਉਹ ਰੰਗ ਜਿਹੜਾ ਉਂਗਲੀ ਪਰ ਲਾ ਰਿਹਾ ਤਾਂ ਇਹ ਉਤਰ ਜਾਏਗਾ? ਕਹਿ ਰਿਹਾ ਨਾ ਵੀਰ, ਇਹ ਤਾਂ ਉਤਰਦਾ ਨਹੀਂ, ਪੱਕਾ ਰੰਗ। ਔਰ ਕਹਿ ਰਿਹਾ ਯੋ ਲੈ ਫਿਰ ਮੇਰੇ ਸਿਰ ਕੇ ਵਿੱਚ ਪਾ ਦੇਗਾ, ਧੌਲੇ ਬਾਲ ਬਹੁਤ ਪੱਕਾ ਰੰਗ ਚੜਾ ਦੇਗਾ। ਔਰ ਵੀਰ ਯੋ ਕਹਿ ਲੋ ਸੱਤਵੇਂ ਗੇੜ ਦੀਆਂ ਵੋਟਾਂ ਪੈ ਗਈਆਂ। ਔਰ ਇਸਕੇ ਵਿੱਚ ਮਾ ਵੀਰ ਸੁਰਿੰਦਰ ਕੰਬੋਜ ਨੇ ਨਿਯਮਾਂ ਕੀ ਉਲੰਘਣਾ ਕਰਤੀ ਵੀਰ। ਫਿਰੋਜ਼ਪੁਰ ਤੇ ਜਿਹੜਾ ਬਸਪਾ ਦਾ ਉਮੀਦਵਾਰ ਸੁਰਿੰਦਰ ਕੰਬੋਜ, ਯੋ ਵੀਰ ਇਸਨੇ ਕਿਆ ਕਰਿਆ ਵੀ ਵੋਟ ਪਾਉਂਦੇ ਵੇ ਨਾ ਵੀਡੀਓ ਬਣਾ ਲਈ ਔਰ ਇਸਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਚੜਾਤੀ ਵੀਰ। ਉਸ ਗੱਲ ਨੂੰ ਲੇਗਾ ਪੈ ਗਿਆ ਪਟਾਕਾ। ਇਹ ਕਹਿ ਰਹੇ ਵੀ ਯੋ ਕਿਆ ਕੰਮ ਕਰਿਆ, ਇਸ ਤਰ੍ਹਾਂ ਤਾਂ ਹਮ ਬਣਾ ਨਹੀਂ ਸਕਦੇ ਵੀਡੀਓ। ਯੋ ਵੀਰ ਮਾਰੇ ਬੰਦੇ ਹੈ ਵੀ ਐਕਸਾਈਟਮੈਂਟ ਬਹੁਤ ਹੋ ਜਾ ਮਾਰੇ ਬੰਦਿਆਂ ਨੇ ਵੀਰ। ਆ ਸੁਰਿੰਦਰ ਕੰਬੋਜ ਇਸਨੇ ਯੋ ਕਹਿ ਲਓ ਵੀ ਨਿਯਮਾਂ ਕੀ ਉਲੰਘਣਾ ਕਰਤੀ ਔਰ ਯੋ ਗਲਤ ਕੰਮ ਹੋ ਗਿਆ। ਔਰ ਉਧਰ ਕੰਗਣਾ ਰਣੌਤ ਨੇ ਵੀ ਵੋਟ ਪਾਈ ਵੀਰ ਲੋਕ ਸਭਾ ਇਹ ਵਿੱਚ ਹਿਮਾਚਲ ਪ੍ਰਦੇਸ਼ ਤੇ ਭਾਜਪਾ ਕੀ ਉਮੀਦਵਾਰ ਮੰਡੀ ਮਾ ਤੇ ਯੋ ਖੜੀ ਉੱਥਾ ਵੀਰ। ਔਰ ਕਾਂਗਰਸ ਕਾ ਵਿਕਰਮਦਿੱਤਿਆ, ਇਸਨੇ ਵੀ ਮੰਡੀ ਲੋਕ ਸਭਾ ਜਿਹੜੀ ਸੀਟ ਇਸਕੇ ਉੱਪਰ ਇਸਨੂੰ ਉਮੀਦਵਾਰ ਬਣਾਇਆ। ਔਰ ਉਧਰ ਬੀਜੇਪੀ ਵਾਲਿਆਂ ਨੇ ਕੰਗਣਾ ਰਣੌਤ ਨੂੰ ਯੋ ਬਣਾਇਆ ਤਾਂ ਉੱਥਾ ਉਮੀਦਵਾਰ। ਔਰ ਉਧਰ ਭਗਵੰਤ ਮਾਨ ਯੋ ਵੀ ਵੀਰ ਵੋਟ ਪਾ ਕੇ ਆਇਆ ਸੰਗਰੂਰ ਕੇ ਵਿੱਚ। ਯੋ ਮੁੱਖ ਮੰਤਰੀ ਭਗਵੰਤ ਮਾਨ ਇਸਨੇ ਆਪਣੀ ਜਨਾਨੀ ਗੈਲ ਉੱਥਾ ਵੋਟਾਂ ਪਾਈਆਂ ਵੀਰ। ਔਰ ਇਸਕੇ ਗੈਲ ਗੈਲ ਆਮ ਆਦਮੀ ਪਾਰਟੀ ਤੇ ਉਰਾ ਗੁਰਮੀਤ ਮੀਤ ਹੇਰ ਯੋ ਸੰਗਰੂਰ ਤੇ ਖੜਾ ਕਰਿਆ ਵਾ ਇਸ ਨੂੰ ਉੱਥਾ। ਵੈਸੇ ਮੀਤ ਇਸ ਨੂੰ ਪਹਿਲਾਂ ਵੀ ਉਹ ਮੰਤਰੀ ਹੈ, ਪਰ ਯੋ ਫਿਰ ਇਹਨਾਂ ਬੰਦੇ ਹਨ ਤੇ ਫਿਰ ਇਹਨਾਂ ਨੇ ਇਸ ਨੂੰ ਖੜਾ ਕਰ ਦਿੱਤਾ ਵੀ ਤੂੰ ਖੜਾ ਹੋ ਜਾ।
ਔਰ ਉਧਰ ਹਰਭਜਨ ETO, ਇਹੋ ਕੈਬਨਿਟ ਮੰਤਰੀ, ਇਸਨੇ ਜੰਡਿਆਲੇ ਕੇ ਵਿੱਚ ਵੋਟ ਪਾਈ ਵੀਰ ਉੱਥਾ ਜਾ ਕਾ। ਔਰ ਇਸਕੇ ਗੈਲ ਗੈਲ ਚਰਨਜੀਤ ਚੰਨੀ ਜਿਹੜਾ, ਇਸਨੇ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਜਿਹੜਾ ਚਰਨਜੀਤ ਚੰਨੀ, ਇਸਕੀ ਜਨਾਨੀ, ਇਸਕਾ ਛੋਕਰਾ, ਇਸਨੇ ਖਰੜ ਕੇ ਵਿੱਚ ਨਾ, ਖੈੜ ਮੋਹਾਲੀ ਗੈਲ ਪਵਾ ਮਾਰੇ ਪਿੰਡਾਂ ਗੈਲ, ਖਾਲਸਾ ਸਕੂਲ ਮਾ ਪੋਲਿੰਗ ਸਟੇਸ਼ਨ ਪਹੁੰਚਿਆ ਔਰ ਉੱਥਾ ਇਸਨੇ ਵੋਟ ਪਾਈ ਔਰ ਕਾਂਗਰਸ ਕੀ ਜਿੱਤ ਦਾ ਦਾਵਾ ਕਰਾ। ਇਸਕੇ ਗੈਲ ਵਾ ਕਹਿ ਰਹਾ ਵੀ ਜਲੰਧਰ ਸੀਟ ਪਾ ਮੈਂ ਪੱਕਾ ਜਿੱਤਾਂਗਾ। ਚੰਨੀ ਕਹਿ ਰਹਾ ਵੀ ਇਸ ਇਹ ਛੋਕਰਾ ਵੀ ਇਸਕਾ ਇਸੀ ਵੋਟ ਪਾ ਰਿਹਾ। ਕਹਾ ਵੀ ਲੋਕਤੰਤਰ ਕੇ ਜਾਂ ਵੋਟ ਪਾਣੀ ਬੜੀ ਜ਼ਰੂਰੀ, ਕਹਾ ਵੋਟ ਪਾਓ, ਕਹਾ ਇਹ ਪਾਣੀ ਚਾਹੀਦੀ ਵੋਟ, ਕਹਾ ਵੀ ਜਿਹੜੇ ਬੰਦੇ ਵੋਟ ਨਹੀਂ ਪਾਉਂਦੇ ਗਲਤ ਬਾਤ ਆ। ਚਰਨਜੀਤ ਚੰਨੀ ਨੇ ਪਾਈ। ਯਾਰ ਉਧਰ ਪਟਿਆਲੇ ਵਾਲੀ ਸੀਟ 'ਤੇ ਡਾਕਟਰ ਧਰਮਵੀਰ ਗਾਂਧੀ, ਜਿਹੜਾ ਕਹ ਰਹਾ ਥਾ ਡੋਡਿਆਂ ਕੇ ਕਹਾ ਠੇਕੇ ਖੁਲਾ ਦੇਂਗੇ, ਇਸਨੇ ਵੀ ਵੋਟ ਪਾਈ ਵੀਰ। ਧਰਮਵੀਰ ਗਾਂਧੀ ਨੇ ਬੂਥ ਨੰਬਰ 125 ਪਰ ਜਾ ਕੇ ਵੋਟ ਪਾਈ ਵੀਰ। ਆ ਲੋਕ ਸਭਾ ਸੀਟ ਮਾ ਪਹਿਲੀ ਵਾਰ ਜਿਹੜੇ ਵੋਟਾਂ ਪਾਣੇ ਵਾਲੇ ਜਿਹੜੇ ਆ ਰਹੇ ਉੱਥਾ ਛੋਕਰੇ ਛੋਕਰੀਆਂ, ਇਹਨਾਂ ਨੂੰ ਸਰਟੀਫਿਕੇਟ ਔਰ ਫਿਲਮ ਕੀ ਟਿਕਟ ਵੀ ਦੇ ਰਹੇ ਇੱਕ। ਜਲੰਧਰ ਮਾ ਯੋ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਲੱਦੇ ਵਾਲੀਆ ਸਰਕਾਰੀ ਸਕੂਲ ਮਾ ਜਿਹੜੇ ਮਤਲਬ ਪਹਿਲੀ ਵਾਰ ਵੋਟ ਪਾਣ ਆ ਰਹੇ, ਉਸ ਨੂੰ ਫਿਲਮ ਕੀ ਟਿਕਟ ਵੀ ਦੇ ਰਹੇ, ਤਾਂ ਫਿਲਮ ਵੀ ਦੇਖ ਕੇ ਆ ਜਾਗਾ ਜਿਹੜਾ ਟਿਕਟ ਪਾਣ ਆਇਆ। ਔਰ ਕਾਂਗਰਸ ਕਾ ਪ੍ਰਧਾਨ ਜਿਹੜਾ ਰਾਜਾ ਵੜਿੰਗ, ਇਸਨੇ ਵੀ ਆਪਣੀ ਜਨਾਨੀ ਗੈਲ ਵੋਟ ਪਾਈ ਵੀਰ। ਇਹ ਵੀ ਜਾ ਕੇ ਆਏ, ਉਂਗਲੀ ਚੱਕੀ ਖੜੇ ਉਹ ਵੀ, ਅਰੇ ਇਹ ਦੇਖੋ ਜੀ ਪਾਤੀ ਮਾਨਾ ਵੋਟ। ਔਰ ਫਰੀਦਕੋਟ ਕੇ ਵਿੱਚ ਮਾ ਯੋ ਵੀਰ ਕਹਿ ਲਓ ਵੀ ਪੋਲਿੰਗ ਸਟੇਸ਼ਨ ਦਾ ਬੂਥ ਹੈ ਜਿਹੜਾ, ਉੱਥਾ ਸੈੱਡ ਗਿਰ ਗਿਆ ਵੀਰ। ਲੋਕ ਸਭਾ ਚੋਣਾਂ ਕੇ ਸੱਤਵੇਂ ਪੜਾਅ ਕੀ ਵੋਟਾਂ ਪਈਆਂ। 13 ਲੋਕ ਸਭਾ ਸੀਟਾਂ ਪਰ ਚੰਡੀਗੜ੍ਹ ਕੀ ਵੋਟਿੰਗ ਜਿਹੜੀ ਅਲੱਗ। ਫਰੀਦਕੋਟ ਕੇ ਵਿੱਚ ਬੂਥ ਕੀ ਹਾਲਤ ਇਤਨੀ ਖਰਾਬ, ਤੇਜ਼ ਹਨੇਰੀ ਚੱਲ ਗਈ ਵੀਰ, ਬੂਥ ਕਾ ਸੈੱਡ ਉੱਡ ਗਿਆ, ਹਾਲ ਬੰਦਾ ਬੁੰਦਾ ਕੀ ਸੱਟ ਪੇਟ ਲੱਗੀ ਨਹੀਂ, ਬਚਾਅ ਹੋ ਗਿਆ। ਯੋ ਕਹਿ ਲਓ ਵੀ ਚੰਗਾ ਰਹੇ ਸੋ ਤਲਾ ਨਹੀਂ ਆਇਆ, ਨਹੀਂ ਫਿਰ ਪੈ ਗਿਆ ਦਾ ਹੋ ਗਿਆ ਤਾਂ ਗੁੜ ਗੋਬਰ। ਔਰ ਉਧਰ ਫਿਰ ਲੋਕ ਸਭਾ ਸੀਟ ਕੇ ਉੱਪਰ ਕੁਲਦੀਪ ਧਾਲੀਵਾਲ, ਇਸਨੇ ਵੋਟ ਪਾਈ। ਅੰਮ੍ਰਿਤਸਰ ਇਸਕੇ ਵਿੱਚ ਮੈਂ ਕੁਲਦੀਪ ਖੜਿਆ ਧਾਲੀਵਾਲ, ਜਿਹੜਾ ਕਰਦਾ ਵੀ ਗੰਢਿਆਂ ਦਾ ਤੜਕਾ ਲਾਇਆ ਵਾਹ ਬੰਦਾ। ਔਰ ਉਧਰ ਤਰਨਜੀਤ ਸੰਧੂ, ਇਸਨੇ ਲੋਕਾਂ ਨੂੰ ਅਪੀਲ ਕਰੇ। ਤਰਨਜੀਤ ਸੰਧੂ ਮਤਲਬ ਬੀਜੇਪੀ ਦਾ ਉਮੀਦਵਾਰ ਅੰਮ੍ਰਿਤਸਰ ਤੇ, ਕਰਾ ਵੀ ਲੋਕਤੰਤਰੀ ਤਿਉਹਾਰ ਵੀ ਅੱਜ ਵੋਟਾਂ ਪਾ ਕੇ ਆਇਓ ਸਾਰੇ, ਪਾਇਓ ਕਮਲ ਕੇ ਫੁੱਲ ਨੂੰ, ਫੁੱਲ ਨੂੰ ਵੋਟ ਪਾਓ। ਔਰ ਸਾਬਕਾ ਕ੍ਰਿਕਟਰ ਆਮ ਆਦਮੀ ਪਾਰਟੀ ਦਾ ਜਿਹੜਾ ਰਾਜ ਸਭਾ ਮੈਂਬਰ ਹਰਭਜਨ ਸਿੰਘ, ਇਹ ਕ੍ਰਿਕਟ ਖੇਲੇ ਕਰਤਾ ਛੋਕਰਾ ਜਿਹੜਾ, ਇਸਨੇ ਵੀ ਆਪਣੀ ਵੋਟ ਪਾਈ ਵੀਰ। ਯੋ ਜਲੰਧਰ ਕੇ ਵਿੱਚ ਮੈਂ ਇਸਨੇ ਆਪਣੇ ਪੋਲਿੰਗ ਬੂਥ 'ਤੇ ਜਾ ਕੇ ਵੋਟ ਪਾਈ। ਔਰ ਇਸਕੇ ਗੈਲ ਗੈਲ ਵੀਰ ਰਵੀ ਕ੍ਰਿਸ਼ਨ, ਇਸਨੇ ਵੀ ਵੋਟ ਪਾਈ ਸੈਕਟਰ ਚੰਡੀਗੜ੍ਹ ਕੇ ਵਿੱਚ ਮਾਂ ਸੰਜੇ ਟੰਡਨ ਗੈਲ ਪਹੁੰਚਿਆ, ਉਸ ਉੱਥਾ ਸਕੂਲ ਮੇਂ ਪਾ ਕੇ ਆਇਆ ਵੋਟ। ਔਰ ਵਿਰਾਸਤੀ ਥੀਮ ਬਣਾਇਆ ਵੀਰ। ਹੋਰ ਮਤਲਬ ਕਹਿ ਲਓ ਵੀ ਵੋਟਾਂ ਦੇ ਰਿਲੇਟਿਵ ਜਿਹੜੇ ਮਤਲਬ ਬਹੁਤ ਕੁਛ ਲੋਕਾਂ ਦਾ ਉਤਸ਼ਾਹ ਵਧਾਉਣ ਖਾਤਰ ਇਹੋ ਕਹਿ ਲਓ ਵੀ ਚੋਣ ਕਮਿਸ਼ਨ ਵਾਲਿਆਂ ਨੇ ਅਲੱਗ-ਅਲੱਗ ਟਿਕਾਣੇ, ਅਲੱਗ-ਅਲੱਗ ਸਿਸਟਮ ਜੋੜ ਕੇ ਦਿਖਾਏ ਵੀ ਉਹ ਬੰਦੇ ਵੀ ਕੱਲ੍ਹ ਕੋਈ ਆਏ ਨਾ ਗਾਇਆ ਵੀ ਮੈਨੂੰ ਪਤਾ ਨਹੀਂ ਲੱਗਿਆ।
ਔਰ punjab ਕੇ ਵਿੱਚ ਮਤਲਬ 9 ਵਜੇ ਤੱਕ 8.52% ਔਰ ਇਹ ਕਹਿ ਲਓ ਵੀ 4049 ਵਿਧਾਨ ਸਭਾ ਹਲਕਾ ਅਨੰਦਪੁਰ ਸਾਹਿਬ ਮਾ 9.55, ਪਟਿਆਲੇ ਮਾ 10.35% ਦੀ ਵੋਟ ਪੈ ਗਈ ਥੀ ਜਦ ਤੱਕ। ਔਰ ਉਧਰ ਵੀਰ ਐਗਜ਼ਿਟ ਪੋਲਾਂ ਕੇ ਵਿੱਚ ਚੋਣ ਕਮਿਸ਼ਨ ਇਹਨਾਂ ਨੇ ਵੀ ਦੇਖ ਲਿਓ ਵੀਰ, ਕਹਿ ਰਹੇ ਵੀ ਭਲਕੇ ਸ਼ਨੀਵਾਰ ਨੂੰ ਦੇਸ਼ ਕੀ ਸਾਰੀ 554 ਸੀਟਾਂ ਵਾ ਵੋਟਾਂ ਪੂਰੀਆਂ ਹੋ ਜਾਏਗੀਆਂ ਔਰ ਜੂਨ 4 ਨੂੰ ਨਤੀਜੇ ਆਵੇਂਗੇ। ਐਗਜ਼ਿਟ ਪੋਲਾਂ ਕੇ ਉੱਪਰ ਲੇਗਾ ਬੜਾ ਫੈਸਲਾ ਲਿਆ ਔਰ ਚੋਣ ਕਮਿਸ਼ਨ ਨੇ ਕਿਹਾ ਵੀ 1 ਜੂਨ ਸ਼ਾਮ 6:30 ਵਜੇ ਦਾ ਐਗਜ਼ਿਟ ਪੋਲ ਪਰ ਪਾਬੰਦੀ, ਮਤਲਬ 1 ਜੂਨ 6:30 ਵਜੇ ਦੇ ਬਾਅਦ ਕੋਈ ਵੀ TV channel, media ਉਸ ਐਗਜ਼ਿਟ ਪੋਲ ਦਾ ਲਾਈਵ ਪ੍ਰਸਾਰ ਨਹੀਂ ਕਰ ਸਕਦਾ। ਮਤਲਬ ਜਿਹੜੇ ਡਰਾਮਾ ਯੋ ਬੈਠ ਗਾ ਵੀ ਯੋ ਜਿੱਤ ਗਿਆ ਨਹੀਂ, ਯੋ ਜਿੱਤ ਗਿਆ, ਯੋ ਜਿੱਤ ਗਿਆ, ਯੋ ਕੰਮ ਨਹੀਂ ਕਰ ਸਕਦੇ। ਜਬ ਬਿਮਾਰ ਕਰਨੇ ਬੰਦੇ, ਢਿੱਲੇ ਕਰਨੇ, ਇਹ ਡਰਾ ਦਿਆਂਗੇ, ਯੋ ਜਿੱਤ ਰਿਹਾ, ਯੋ ਹਾਰ ਰਿਹਾ, ਯੋ ਜਿੱਤ ਰਿਹਾ, ਯੋ ਹਾਰ ਰਿਹਾ, ਇਸ ਤਰ੍ਹਾਂ ਕਰੀਆਂ ਬੈਠੇ। ਔਰ ਬਾ ਕਹਿ ਰਹੇ ਵੀ ਨਰਿੰਦਰ ਮੋਦੀ ਸੱਤਾ ਦੇ ਵਿੱਚ ਮਾਲੇ ਵੀ ਤੀਸਰੀ ਵਾਰ ਕਹਾ ਕਹਿ ਰਹੇ ਬੀਜੇਪੀ ਵਾਲੇ ਕਹਾ ਜਿੱਤ ਜਾਏਂਗੇ, 300 ਸੀਟਾਂ ਦਾ ਦਾਅਵਾ ਕਰ ਰਹੇ, 300 ਜਿੱਤ ਜਾਏਂਗੇ ਐਤਕੀ। ਚਲੋ ਦੇਖੋ ਕਿਆ ਬਣੇਗਾ। ਔਰ ਉਧਰ ਵੀਰ ਜੇਲ੍ਹ ਤੇ ਕਹਾ ਬਈ ਜਦ ਮੁੜ ਕੇ ਆਇਆ ਨਾ, ਕਹਾ ਹਜ਼ਾਰ ਹਜ਼ਾਰ ਰੁਪਇਆ ਜਨਾਨੀਆਂ ਨੂੰ ਦੇ ਦਿਆਂਗਾ, ਕਹਾ ਮੇਰੇ ਮਾਪਿਆਂ ਦਾ ਖਿਆਲ ਰੱਖਿਓ। ਯੋ ਕੇਜਰੀਵਾਲ ਕਹਿ ਕਾ ਗਿਆ ਵੀਰ, ਹਜ਼ਾਰ ਹਜ਼ਾਰ ਆਖਾ ਦਵਾਂਗਾ ਜੇਲ੍ਹ ਤੇ, ਜੇ ਵੀ ਜੇਲ੍ਹ ਤੇ ਨਾ ਛੂਟਿਆ ਫੇਰ ਪੈ ਗਿਆ ਪੰਗਾ। ਸ਼ਰਾਬ ਘਟਾਲੇ ਮਾ ਚਾਕਾ ਦਿਆ ਵਾ ਅੰਦਰ ਦਿੱਲੀ ਦਾ ਯੋ ਅਰਵਿੰਦ ਕੇਜਰੀਵਾਲ। ਔਰ ਵੀਰ ਫੈਸਲੇ ਕੇ ਮੁਤਾਬਕ 2 ਜੂਨ ਨੂੰ ਤਿਹਾੜ ਜੇਲ੍ਹ ਮਾ ਆਤਮ ਸਮਰਪਣ ਕਰਨਾ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਕੇਜਰੀਵਾਲ ਨੇ ਜਨਤਾ ਕੇ ਮੂਹਰੇ ਖੜਿਆ ਹੋਇਆ ਯੋ ਬਾਤ ਵੀ ਦੇਸ਼ ਕੇ ਤਾਨਾਸ਼ਾਹੀ ਬਚਾਉਣ ਖਾਤਰ ਮੈਂ ਜੇਲ੍ਹ ਜਾ ਰਿਹਾ ਥਾ। ਔਰ ਇਸ ਗੱਲ ਦਾ ਕੰਮ ਮੈਨੂੰ ਮਾਣ, ਸੀਐਮ ਕੇਜਰੀਵਾਲ ਕਹਿ ਰਹਾ ਬੇਸ਼ੱਕ ਆ ਮੈਂ ਥਾਰੇ ਵਿਚਾਰ ਨਹੀਂ ਹੋਵੇਂਗੇ, ਪਰ ਮੈਂ ਕਹਾ ਵੀ ਕੋਈ ਕੰਮ ਰੁਕਣ ਨਹੀਂ ਦਿੰਦਾ, ਕਹਾ ਤੁਹਾਨੂੰ ਆਪਣੇ ਪਰਿਵਾਰ ਮੰਨ ਦਾ ਖਿਆਲ ਰੱਖਾਂਗਾ, ਮੇਰੇ ਬਜ਼ੁਰਗ ਮਾਤਾ ਪਿਤਾ ਦਾ ਖਿਆਲ ਰੱਖਿਓ। ਆ ਬਸ ਮੈਂ ਗਿਆ ਆਇਆ ਉੱਥਾ। ਅਰਵਿੰਦ ਕੇਜਰੀਵਾਲ ਕਹਿ ਰਿਹਾ ਵੀ ਅੰਦਰ ਜਾਗਾ ਕਹਾ ਵੀ ਮੈਂ ਨਾ ਉੱਥਾ ਕਹਾ ਟੀਕਾ ਬਹਿਣੇ ਵਾਲਾ ਹੈ ਨਹੀਂ, ਕਹਾ ਵੀ ਦਿੱਲੀ ਦਾ ਕੰਮ ਰੁਕਣਾ ਨਹੀਂ ਔਰ ਮੈਂ ਥਾਰਾ ਕੰਮ ਰੁਕਣ ਨਹੀਂ ਦਿੰਦਾ। ਮੁਹੱਲਾ ਕਲੀਨਿਕ 24 ਘੰਟੇ ਲਾਈਟ ਬਿਨਾਂ ਰੁਕਾਵਟ ਚੱਲਦੀ ਰਹੇਗੀ। ਜੇਲ੍ਹ ਤੇ ਵਾਪਸ ਆਵਾਂਗਾ ਕਹਾ ਫਿਰ ਜਨਾਨੀਆਂ ਨੂੰ ਹਜ਼ਾਰ ਹਜ਼ਾਰ ਦਿਆਂਗਾ, ਕਹਾ ਹਜ਼ਾਰ ਹਜ਼ਾਰ ਦੇਣੇ ਕੀ ਬਾਤ ਕਰੀ। ਔਰ ਕਹਿ ਰਿਹਾ ਵੀ ਮੈਂ ਥਾਰੇ ਪਰਿਵਾਰ ਦਾ ਛੋਕਰਾ, ਮੇਰਾ ਫਰਜ਼ ਬਣਾਗਾ ਵੀ ਮੈਂ ਨਾ ਥਾਰੇ ਖਾਤਰ ਹੀ ਉਹ ਸਾਰਾ ਕੰਮ ਕਰਾਂਗਾ। ਔਰ ਮੇਰੇ ਮੰਮੀ ਡੈਡੀ ਦਾ ਬਜ਼ੁਰਗ ਬਹੁਤ, ਔਰ ਮੇਰੇ ਮਾਂ ਬਿਮਾਰ ਰਹਾਗਾ ਵੀ ਜੇਲ੍ਹ ਮੈਂ ਬਹੁਤ ਚਿੰਤਤ ਰਹਾ ਮੈਨੂੰ ਲੇਕਾ ਵੀ ਛੋਕਰਾ ਅੰਦਰ ਇਹ। ਚਲੋ ਵੀਰ ਜੀ, ਕਿਸੇ ਦਾ ਛੋਕਰਾ ਅੰਦਰ ਹੋਵੇ ਜੇਲ੍ਹ ਮਾ, ਫਿਰ ਮਾਂ ਪਿਓ ਤਾਂ ਵਿਚਾਰੇ ਦੁਖੀ ਹੋਵਾਂ ਹੀ ਹੋਵਾਂ ਵੀ ਉਹ ਕਿਆ ਬਣ ਗਿਆ, ਆਖਰ ਨੂੰ ਭਾਣਾ ਵਰਤ ਗਿਆ, ਨਹੀਂ ਸਾਨੂੰ ਦੇਖਣੇ ਵਾਲੇ ਲੈ ਗਏ, ਇਹੋ ਕੰਮ ਹੋਇਆ ਵਾ। ਪਰ ਕੇਜਰੀਵਾਲ ਕਹਿ ਰਿਹਾ ਕਾ ਕੋਈ ਬਾਤ ਨਹੀਂ, ਹਜ਼ਾਰ ਹਜ਼ਾਰ ਦਵਾਂਗਾ ਜਨਾਨੀਆਂ ਨੂੰ ਸਾਰੀਆਂ ਨੂੰ, ਥਾਮ ਬਸ ਕੰਮ ਨੂੰ ਮੁੜ ਕੇ ਆ ਲੈਣ ਦਿਓ। ਜਦ ਜੇਲ੍ਹ ਤੇ ਮੁੜ ਕੇ ਆਇਆ ਕਾ ਬਸ ਗੈਲ ਕੀ ਗੈਲ ਕਾ ਹਜ਼ਾਰ ਹਜ਼ਾਰ ਥਾਰੇ ਖਾਤਿਆਂ ਪਾ ਦਿਆਂਗਾ।
और उधर भगवंत मान कह रहा कहा 1100-1100 देंगा। इनके बयान नहीं रलदे, फिर मन तो इनकी समझ में नहीं आती, कोई कुछ कही जा, कोई कुछ कही जा। ये वाह कह रहा कहा भी 1000-1000 देवेंगे और भगवंत मान कह रहा कहा भी साਰਿਆਂ ਨੂੰ ਕਹਾ ਆਪਾਂ यो मतलब 1100-1100 ਦਵੇਂਗੇ। ਦੱਸ ਕਿਸਕੀ ਮੰਨਣਾ ਨਾ ਕਿਸਕੀ ਨਾ ਮੰਨਣਾ, यो काम हो गया। फिर चलो देखो अगा इब क्या बनेगा। ਪਰ ਵੋਟਾਂ ਪੈ ਗਈਆਂ, ਸੁੱਖ ਸ਼ਾਂਤੀ ਹੈ, ਮਾੜਾ ਮੋਟਾ ਖੜਕਾ ਦੜਕਾ ਤੋਂ ਹੋਵਾ। ਚਲੋ ਹੀ ਲਾਡੇ ਪੁਆਧੀ ਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।